Punjab ਸਕੂਲ ਸਿੱਖਿਆ ਵਿਭਾਗ ਨੇ ਦਸਵੀਂ ਅਤੇ ਬਾਰ੍ਹਵੀਂ ਦੇ ਮਾੜੇ ਨਤੀਜਿਆਂ ਦੀ ਜਾਂਚ ਲਈ ਪੂਰੀ ਤਰ੍ਹਾਂ ਕਮਰ ਕੱਸ ਲਈ ਹੈ। ਡੀਪੀਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਮਾੜੇ ਨਤੀਜਿਆਂ ਦੀ ਜਾਂਚ ਲਈ ਟੀਚਰਾਂ ਨੂੰ ਮਾਈਨਰ ਪੈਨਲਟੀ ਚਾਰਜਸ਼ੀਟ ਜਾਰੀ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜਿਹੜੇ ਅਧਿਆਪਕ ਜ਼ਿੰਮੇਵਾਰ ਪਾਏ ਗਏ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੇ ਅਧਿਆਪਕਾਂ ਦੇ ਨਤੀਜੇ ਵਧੀਆ ਰਹੇ ਨੇ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤਾ ਜਾਵੇਗਾ।
ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਅਧਿਆਪਕ ਨੇ, ਉਹਨਾਂ ਨੂੰ ਅਸੀਂ ਜਿਹਨਾਂ ਦਾ Result ਵੀਹ ਪਰਸੈਂਟ ਤੋਂ ਘੱਟ ਆਇਆ, ਉਹਨਾਂ ਨੂੰ ਮਾਈਨਰ ਪੈਨਲਟੀ ਦੀਆਂ ਚਾਰਜ ਸ਼ੀਟ ਅਸੀਂ ਜਾਰੀ ਕਰ ਰਹੇ ਹਾਂ। ਜਿੰਨੇ ਵੀ ਹੈਗਾ, ਉਹਨਾਂ ਦਾ ਜਵਾਬ ਸੁਣ ਕੇ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਏਗੀ ਅਤੇ ਉਹਨਾਂ ਨੂੰ ਉਹਨਾਂ ਦਾ ਪੱਖ ਸੁਣਨ ਦਾ ਮੌਕਾ ਦੇ ਕੇ ਰਿਟਨ 'ਚ Notice ਦਿੱਤੇ ਨੇ, ਉਹ ਲੈ ਕੇ ਉਹਨਾਂ ਦਾ ਸਹੀ ਇਨਸਾਫ ਕੀਤਾ ਜਾਏਗਾ। ਔਰ ਜੇਕਰ ਕਿਸੇ ਟੀਚਰ ਦੀ ਗਲਤੀ ਹੈ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਬਣਦੀ ਹੈਗੀ, ਉਹ ਅਸੀਂ ਉਹਨਾਂ 'ਤੇ ਕਰਾਂਗੇ, ਤਾਂ ਕਿ ਭਵਿੱਖ 'ਚ ਜਿਹੜਾ ਵਾ ਉਹ Result ਇੰਪਰੂਵ ਹੋਵੇ। ਔਰ ਜਿਹੜੇ ਟੀਚਰਸ ਦਾ Result ਵਧੀਆ ਆਇਆ ਹੈ, ਉਹ ਜਿਸ ਤਰ੍ਹਾਂ ਸਰਕਾਰ ਦੀ ਪਾਲਿਸੀ ਆ, ਉਹਨਾਂ ਨੂੰ ਐਪਰੀਸੀਏਸ਼ਨ ਲੈਟਰ ਔਰ ਜੋ ਬਣਦੀ ਹੈ ਉਹ ਵੀ ਜ਼ਰੂਰ ਦਿੱਤਾ ਜਾਏਗਾ।
Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਸ ਜਾਂਚ ਦੇ ਹੁਕਮ ਦਿੱਤੇ ਗਏ ਨੇ। Chandigarh ਤੋਂ ਮਨਮੋਹਨ ਸਿੰਘ, Jagbani ਟੀਵੀ।